Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਹਰ ਰੋਜ਼ ਉਹਨਾਂ ਦਾ ਨਾਮ ਸਿਮਰ ਕੇ ਆਪਣੇ ਜੀਵਨ ਵਿੱਚ ਖੁਸ਼ੀਆਂ ਪ੍ਰਾਪਤ ਕਰਦੇ ਹਾਂ। ਕਹਿੰਦੇ ਹਨ ਨਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਨਾਲ ਅਗਰ ਅਸੀਂ ਧੰਨ ਧੰਨ ਲਗਾਉਂਦੇ ਹਾਂ ਨਾ, ਅਤੇ ਅਸੀਂ ਉਹਨਾਂ ਦਾ ਨਾਮ ਸਿਮਰਦੇ ਹਾਂ, ਸੌ ਕੁ ਵਾਰੀ ਵੀ ਜੇ ਅਸੀਂ ਆਪਣਾ ਜੀਭਾ ਤੋਂ ਉਹਨਾਂ ਦਾ ਨਾਮ ਸਿਮਰ ਲਈਏ ਨਾ, ਤਾਂ ਸਾਡਾ ਦਿਨ ਬਹੁਤ ਵਧੀਆ ਜਾਂਦਾ ਹੈ। ਇਸ ਕਰਕੇ ਖਾਲਸਾ ਜੀ, ਹਮੇਸ਼ਾ ਆਪਣੇ ਗੁਰੂ ਹਮੇਸ਼ਾ ਆਪਣੇ ਗੁਰੂ ਗ੍ਰੰਥ ਸਾਹਿਬ ਅਤੇ ਆਪਣੇ ਗੁਰੂ ਦਾ ਨਾਮ ਜੀਭਾ ਨਾਲ ਲੈਂਦੇ ਰਿਹਾ ਕਰੋ, ਦਸਾਂ ਗੁਰੂਆਂ ਦੀ ਬਾਣੀ ਪੜ੍ਹਦੇ ਰਿਹਾ ਕਰੋ ਅਤੇ ਬਾਣੀ ਨਾਲ ਜੁੜੋ, ਕਿਉਂਕਿ ਖਾਲਸਾ ਜੀ, ਹਰ ਪ੍ਰਚਾਰਕ ਦਾ ਆਹੀ ਕੰਮ ਹੁੰਦਾ ਹੈ ਕਿ ਵੱਧ ਤੋਂ ਵੱਧ ਲੋਕ ਬਾਣੀ ਨਾਲ ਜੁੜਨ, ਕਿਉਂਕਿ ਜੋ ਬਾਣੀ ਨਾਲ ਜੁੜਦੇ ਨੇ ਨਾ, ਉਹ ਭਵ ਸਾਗਰ ਤੋਂ ਪਾਰ ਚਲ ਜਾਂਦੇ ਨੇ, ਨਹੀਂ ਤਾਂ ਵਿੱਚੇ ਹੀ ਤੈਰਦੇ ਅੱਧ ਪਚੱਧੇ ਤਾਂ ਇੱਦਾਂ ਉੱਦਾਂ ਹੀ ਹੋ ਜਾਂਦੇ ਨੇ ਵੀ ਪਤਾ ਵੀ ਨਹੀਂ ਲੱਗਦਾ। ਇੱਦਾਂ ਹੀ ਹੁੰਦਾ ਹੈ ਅੱਜ ਕੱਲ੍ਹ ਖਾਲਸਾ ਜੀ, ਜੇ ਤੁਸੀਂ ਬਾਣੀ ਪੜ੍ਹਦੇ ਹੋ ਨਾ, ਤਾਂ ਬਾਣੀ ਦੇ ਨਾਲ ਤੁਹਾਡਾ ਜੀਵਨ ਦਾ ਬੇੜਾ ਪਾਰ ਹੋਏਗਾ, ਬਾਣੀ ਨਾਲ ਤੁਹਾਡੇ ਜੀਵਨ 'ਚ ਖੁਸ਼ੀਆਂ ਆਉਣਗੀਆਂ, ਬਾਣੀ ਨਾਲ ਤੁਹਾਡਾ ਮਨ ਲੱਗਿਆ ਰਹੇਗਾ। ਇਸ ਕਰਕੇ ਤੁਸੀਂ ਬਾਣੀ ਪੜ੍ਹਿਆ ਕਰੋ, ਕਿਉਂਕਿ ਬਾਣੀ ਪੜ੍ਹਦਿਆਂ ਸੁਣਦਿਆਂ ਨਾ ਬੰਦੇ ਨੂੰ ਕੋਈ ਦੁੱਖ ਤਕਲੀਫ ਵੀ ਆ ਜਾਵੇ ਨਾ, ਤਾਂ ਉਹ ਦੁੱਖ ਤਕਲੀਫ ਓਨੀ ਜ਼ਿਆਦਾ ਫੀਲ ਨਹੀਂ ਹੁੰਦੀ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡਾ ਹੱਥ ਉਸ ਵਾਹਿਗੁਰੂ ਨੇ ਫੜਿਆ ਹੈ। ਸਾਨੂੰ ਪਤਾ ਹੈ ਕਿ ਜਿਸ ਦੇ ਅੱਗੇ ਅਸੀਂ ਪੱਲਾ ਅੱਡਿਆ ਹੈ ਨਾ ਆਪਣੇ ਵਾਹਿਗੁਰੂ ਅੱਗੇ, ਉਸਨੇ ਸਾਡੀ ਝੋਲੀ ਵਿੱਚ ਖੈਰ ਪਾ ਹੀ ਦੇਣੀ ਹੈ। ਸਾਨੂੰ ਕੋਈ ਡਰ ਨਹੀਂ ਹੈ, ਸਾਨੂੰ ਕੋਈ ਵਹਿਮ ਵੀ ਨਹੀਂ ਹੈ। ਇੱਕ ਵਾਰ ਸਿਰਫ ਆਪਣੇ ਵਾਹਿਗੁਰੂ ਨੂੰ ਅਜਮਾਉਣ ਦਾ ਸਾਨੂੰ ਤਰੀਕਾ ਆਉਣਾ ਚਾਹੀਦਾ ਕਿ ਸਾਨੂੰ ਅਰਦਾਸ ਕਰਨੀ ਆਉਣੀ ਚਾਹੀਦੀ ਹੈ ਕਿ ਹੇ ਵਾਹਿਗੁਰੂ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਪਤਾ ਨਹੀਂ ਪੰਜ ਸੱਤ ਮਿੰਟ ਮੂੰਹ ਦੇ ਵਿੱਚ ਕਿੰਨੀਆਂ ਕੁ ਬਖਸ਼ਿਸ਼ਾਂ, ਕਿੰਨੀਆਂ ਕੁ ਡਿਮਾਂਡਾਂ ਅਸੀਂ ਵਾਹਿਗੁਰੂ ਅੱਗੇ ਧਰ ਦਿੰਦੇ ਹਾਂ। ਕਰਦੇ ਹਾਂ ਨਾ, ਇਹ ਸਭ ਕਰਦੇ ਨੇ। ਆਪਣੀਆਂ ਮਨੋਕਾਮਨਾ ਜਿਹੜੀਆਂ ਮੂੰਹ ਦੇ ਵਿੱਚ ਬੋਲੀ ਜਾਣੀਆਂ ਪੰਜ ਸੱਤ ਮਿੰਟ ਬਾਬਾ ਜੀ ਅੱਗੇ। ਫਿਰ ਅਸੀਂ ਕਹਿੰਦੇ ਹਾਂ, ਮੱਥਾ ਟੇਕਦੇ ਹਾਂ, ਗੁਰਦੁਆਰਾ ਸਾਹਿਬ ਆ ਜਾਂਦੇ ਹਾਂ। ਫਿਰ ਅਸੀਂ ਕਹਿੰਦੇ ਹਾਂ ਸਾਡੀ ਅਰਦਾਸ ਪੂਰੀ ਨਹੀਂ ਹੋਈ ਜੀ, ਅਸੀਂ ਤਾਂ ਰੱਬ ਕੋਲ ਰੋਜ਼ ਇਹੀ ਮੰਗਦੇ ਹਾਂ ਅਤੇ ਸਾਡੀ ਅਰਦਾਸ ਪੂਰੀ ਨਹੀਂ ਹੋਈ। ਦੇਖੋ, ਗੁਰਦੁਆਰਾ ਸਾਹਿਬ ਜਾਂਦੇ ਹੋ ਨਾ, ਨਿਮਾਣੇ ਹੋ ਕੇ ਜਾਓ, ਬਸ ਵਾਹਿਗੁਰੂ ਅੱਗੇ ਅੱਖਾਂ ਬੰਦ ਕਰਕੇ ਵਾਹਿਗੁਰੂ ਅੱਗੇ ਵਾਹਿਗੁਰੂ ਸਤਿਨਾਮ, ਸਰਬੱਤ ਦਾ ਭਲਾ ਮੰਗਿਆ ਕਰੋ, ਵਾਹਿਗੁਰੂ ਸਭ ਨੂੰ ਖੁਸ਼ੀਆਂ ਦੇਈਂ, ਵਾਹਿਗੁਰੂ ਸਭ ਦੇ ਕਾਜ ਸਵਾਰਦਾ ਹੈ। ਸ਼ੁਕਰ ਹੈ ਪਰਮਾਤਮਾ, ਮੈਨੂੰ ਇੰਨੇ ਯੋਗ ਕੀਤਾ ਕਿ ਮੈਂ ਸਵੇਰੇ ਉੱਠ ਕੇ ਤੁਹਾਡੇ ਦਰਸ਼ਨ ਕਰਨ ਆ ਸਕਾਂ। ਹੇ ਵਾਹਿਗੁਰੂ, ਸ਼ੁਕਰ ਹੈ ਤੇਰਾ। ਸ਼ੁਕਰ ਮਨਾਇਆ ਕਰੋ, ਵਾਹਿਗੁਰੂ ਜੀ ਸ਼ੁਕਰ ਹੈ ਤੁਸੀਂ ਮੈਨੂੰ ਬਾਣੀ ਦੇ ਵਾਸਤੇ ਇੰਨਾ ਕੁ ਮੇਰਾ ਟਾਈਮ ਜੋੜਨ ਲਈ ਮੈਨੂੰ ਹਿੰਮਤ ਦਿੱਤੀ। ਵਾਹਿਗੁਰੂ ਸ਼ੁਕਰ ਹੈ ਅੱਜ ਮੈਂ ਵੀਹ ਮਿੰਟ ਜੁੜਿਆ ਹਾਂ ਤੁਹਾਡੇ ਨਾਲ। ਵਾਹਿਗੁਰੂ ਸ਼ੁਕਰ ਹੈ ਅੱਜ ਮੈਂ ਅੱਧਾ ਘੰਟਾ ਜੁੜਿਆ ਹਾਂ ਤੁਹਾਡੇ ਨਾਲ। ਅਤੇ ਪਰ ਨਹੀਂ, ਅਸੀਂ ਜਾਂਦੇ ਹਾਂ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪਤਾ ਨਹੀਂ ਕਿੰਨੀਆਂ ਕੁ ਡਿਮਾਂਡਾਂ ਸਵੇਰੇ ਹੀ ਉੱਠਦੇ ਹੀ ਸੁੱਚੇ ਮੂੰਹ ਜਾਂਦੇ ਹਾਂ ਅਤੇ ਬਹੁਤ ਡਿਮਾਂਡਾਂ ਗੁਰੂ ਅੱਗੇ ਰੱਖ ਦਿੰਦੇ ਹਾਂ। ਅਤੇ ਉਹਨੂੰ ਕਹਿੰਦੇ ਫਿਰ ਅਸੀਂ ਅਸੀਂ ਆਪਣੀ ਇੰਝ ਨਹੀਂ ਕਿ ਅਸੀਂ ਆਪਣਾ ਮਤਲਬ ਕੋਈ ਵੀ ਆਪਣੀ ਅਰਦਾਸ ਕਰਨ ਗਏ ਹਾਂ ਜਾਂ ਗੁਰਦੁਆਰੇ ਗੁਰੂ ਦੇ ਦਰਸ਼ਨ ਕਰਨ ਗਏ ਹਾਂ। ਅਸੀਂ ਤਾਂ ਸਿਰਫ ਇਹ ਹੈ ਕਿ ਅਸੀਂ ਤਾਂ ਸਵੇਰੇ ਸਵੇਰੇ ਆਪਣੀਆਂ ਡਿਮਾਂਡਾਂ ਦੀ ਪੰਡ ਇਕੱਠੀ ਕਰਕੇ ਗੁਰਦੁਆਰਾ ਸਾਹਿਬ ਰੱਖਣ ਗਏ ਹਾਂ ਕਿ ਵਾਹਿਗੁਰੂ ਜੀ ਆਹ ਸੁਣੀ ਜਾਓ ਅਤੇ ਇਹਨਾਂ 'ਚੋਂ ਪੂਰੀਆਂ ਕਰੀ ਜਾਓ। ਐਵੇਂ ਹੀ ਕਰਦੇ ਹਾਂ ਨਾ, ਅਸੀਂ ਵੀ ਐਵੇਂ ਹੀ ਕਰੀਦਾ ਸੀ ਜਦੋਂ ਸਾਨੂੰ ਗਿਆਨ ਨਹੀਂ ਸੀ, ਜਦੋਂ ਸਾਨੂੰ ਕੁਝ ਪਤਾ ਹੀ ਨਹੀਂ ਸੀ ਕਿ ਅਸੀਂ ਕੀ ਕਰਨਾ ਹੈ, ਅਸੀਂ ਵੀ ਇੱਦਾਂ ਹੀ ਕਰਦੇ ਸੀ। ਮੈਂ ਵੀ ਉਹਨਾਂ ਵਿੱਚੋਂ ਹੀ ਹਾਂ ਕਿ ਸਵੇਰੇ ਉੱਠਦੇ ਹਾਂ, ਇਸ਼ਨਾਨ ਪਾਣੀ ਕਰਕੇ ਆਪਣਾ ਗੁਰਦੁਆਰਾ ਸਾਹਿਬ ਜਾਈਦਾ ਹੈ। ਗੁਰਦੁਆਰਾ ਸਾਹਿਬ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਸੀਂ ਪਤਾ ਨਹੀਂ ਕਿੰਨੀਆਂ ਕੁ ਮੰਨਤਾਂ, ਕਿੰਨੀਆਂ ਕੁ ਮਨੌਤਾਂ ਕਹਿ ਦਿੰਦੇ ਹਾਂ, ਵਾਹਿਗੁਰੂ ਇੱਦਾਂ, ਵਾਹਿਗੁਰੂ ਉੱਦਾਂ, ਵਾਹਿਗੁਰੂ ਜੀ ਇੱਦਾਂ ਕਰ ਦਿਓ, ਹੇ ਵਾਹਿਗੁਰੂ ਆਹ ਚੀਜ਼ ਕਰ ਦਿਓ, ਕਰਦੇ ਹਾਂ ਨਾ। ਪਰ ਨਹੀਂ ਖਾਲਸਾ ਜੀ, ਜੇ ਡਿਮਾਂਡ ਪੂਰੀ ਨਹੀਂ ਹੋ ਰਹੀ ਨਾ, ਇਹ ਸਭ ਕੁਛ ਕਰਨ ਦਾ ਕੋਈ ਮਤਲਬ ਨਹੀਂ ਹੈ। ਜੇ ਸਾਡੀ ਕੋਈ ਰਹਿੰਦੀ ਹੈ ਨਾ ਵੀ ਸਾਡੀ ਕੋਈ ਗੱਲ ਰਹਿੰਦੀ ਹੈ ਕਿ ਵਾਹਿਗੁਰੂ ਨੇ ਆਹ ਗੱਲ ਪੂਰੀ ਨਹੀਂ ਕੀਤੀ ਹੈ, ਇਹਦੇ ਵਿੱਚ ਇਹਦਾ ਮਤਲਬ ਇਹ ਹੈ ਕਿ ਅਸੀਂ ਹਜੇ ਤੱਕ ਉਸ ਬਾਣੀ, ਇੰਨੀ ਕੁ ਬਾਣੀ ਨਹੀਂ ਪੜ੍ਹੀ ਵੀ ਜਿੱਥੇ ਤੱਕ ਵਾਹਿਗੁਰੂ ਖੁਸ਼ ਹੋ ਜਾਣ, ਜਾਂ ਇੰਨੀ ਕੁ ਬਾਣੀ ਤੱਕ ਨਹੀਂ ਪਹੁੰਚੇ ਹਾਂ ਕਿ ਸਾਨੂੰ ਉਹ ਸਭ ਕੁਛ ਮਿਲ ਜਾਵੇ ਜਿਸ ਦਾ ਅਸੀਂ ਉਮੀਦ ਕਰਦੇ ਹਾਂ। ਉਮੀਦ ਤੋਂ ਜ਼ਿਆਦਾ ਵੀ ਮੰਗਿਆ, ਜੇ ਸਬਜ਼ੀ ਵਿੱਚ ਲੂਣ ਵੱਧ ਹੋ ਜਾਵੇ ਤਾਂ ਵੀ ਸਬਜ਼ੀ ਦਾ ਸਵਾਦ ਬੇ ਬੇਕਾਰ ਹੋ ਜਾਂਦਾ ਹੈ, ਅਤੇ ਜੇ ਸਬਜ਼ੀ 'ਚ ਪੂਰਾ ਪੂਰਾ ਹੀ ਲੂਣ ਹੋਵੇ ਨਾ, ਤਾਂ ਸਬਜ਼ੀ ਪ੍ਰਸ਼ਾਦਾ ਪਾਣੀ ਬਹੁਤ ਵਧੀਆ ਬਣ ਬਣਦਾ ਹੈ। ਇਸ ਕਰਕੇ ਸਾਨੂੰ ਓਨਾ ਕੁ ਹੀ ਆਪਣਾ ਰੱਖਣਾ ਚਾਹੀਦਾ ਹੈ ਕਿ ਜਿੰਨੇ 'ਚ ਪਰਮਾਤਮਾ ਨੇ ਸਾਨੂੰ ਰੱਖਿਆ ਹੈ, ਓਨੇ 'ਚ ਹੀ ਖੁਸ਼ ਰਹੋ। ਪਤਾ ਨਹੀਂ ਪਰਮਾਤਮਾ ਨੇ ਤੁਹਾਡੇ ਲਈ ਅੱਗੇ ਕੀ ਕੀ ਸੋਚਿਆ ਹੈ, ਪਤਾ ਨਹੀਂ ਅੱਗੇ ਤੁਹਾਡੇ ਨਾਲ ਕੀ ਹੋਣਾ ਹੈ। ਕਈ ਵੇਲੇ ਅੱਜ ਮੈਂ ਤੁਹਾਡੇ ਨਾਲ ਜੋ ਹੱਡ ਬੀਤੀ ਦੱਸਾਂਗੀ ਨਾ ਖਾਲਸਾ ਜੀ, ਉਹ ਹੱਡ ਬੀਤੀ ਇੱਕ ਰਿਕਸ਼ਾ ਚਲਾਉਣ ਵਾਲੇ ਵੀਰ ਦੀ ਹੈ, ਜੋ ਕਿ ਆਹ ਰਿਕਸ਼ਾ ਜਿਹੜੇ ਆਟੋ ਚਲਾਉਂਦੇ ਨੇ ਨਾ, ਉਹ ਵੀਰ ਆਟੋ ਚਲਾਉਂਦਾ ਸੀ। ਆਟੋ ਵੀ ਉਹਦਾ ਕੋਈ ਆਪਣਾ ਨਹੀਂ ਸੀ ਕਿ ਉਹਦਾ ਆਪਣਾ ਆਟੋ ਹੋਵੇ, ਉਹ ਵੀ ਉਹ ਕਿਰਾਏ 'ਤੇ ਲਿੱਤਾ ਸੀ ਉਹਨੇ ਅਤੇ ਉਹ ਵੀ ਉਹ ਉਹਦਾ ਕਿਰਾਇਆ ਭਰਦਾ ਸੀ। ਅਤੇ ਵੀਰ ਨੇ ਦੱਸਿਆ ਕਿ ਮੇਰੇ ਕੋਲ ਪੰਜਾਹ ਕੁ ਗੱਜ ਜਗ੍ਹਾ ਸੀ, ਜਿਹਦੇ ਵਿੱਚ ਇੱਕ ਕਮਰਾ ਸੀ ਮੇਰਾ, ਸਿਰਫ ਇੱਕ ਕਮਰਾ ਸੀ। ਉਹਦੇ ਵਿੱਚ ਹੀ ਅਸੀਂ ਖਾਣਾ ਪੀਣਾ, ਸੌਣਾ, ਰਹਿਣਾ ਸਭ ਕੁਛ। ਉਹਦੇ ਨਾਲ ਹੀ ਛੋਟਾ ਜਿਹਾ ਕਹਿੰਦੇ ਸਾਡਾ ਇੱਕ ਬਾਥਰੂਮ ਸੀ, ਜੋ ਕਿ ਕੱਚਾ ਹੀ ਸੀ, ਹਜੇ ਗਾਡਰ ਵਾਲੇ ਹੀ ਪਏ ਸੀ। ਅਤੇ ਕਹਿੰਦੇ ਕਿ ਹੈ ਨਾ ਵੀ ਮੈਨੂੰ ਆਪਣੇ ਕੰਮ ਨਾਲ ਪੂਰੀ ਲਗਨ ਸੀ। ਚਲੋ ਮੈਂ ਬਹੁਤ ਖੁਸ਼ ਸੀ, ਚਾਹੇ ਮੈਂ ਆਟੋ ਹੀ ਚਲਾਉਂਦਾ ਹਾਂ, ਪਰ ਮੈਂ ਬਹੁਤ ਖੁਸ਼ ਸੀ, ਕਹਿੰਦੇ ਬਹੁਤ ਖੁਸ਼ ਸੀ। ਚਲੋ ਪਰਮਾਤਮਾ ਨੇ ਜਿੰਨਾ ਦਿੱਤਾ ਆਪਣਾ ਦਿੱਤਾ, ਇੱਜ਼ਤ ਮਾਣ ਨਾਲ ਦਿੱਤਾ, ਪਰਮਾਤਮਾ ਨੇ ਆਪਣਾ ਦਿੱਤਾ। ਪਰਮਾਤਮਾ ਨੇ ਖੁਸ਼ ਰਹਿਣ ਵਾਸਤੇ ਸਰੀਰ ਤੰਦਰੁਸਤ ਹੈ ਤਾਂ ਸਭ ਕੁਛ ਹੈ। ਵੀਰ ਕਹਿੰਦੇ ਕਿ ਮੈਨੂੰ ਕੋਈ ਇੰਝ ਨਹੀਂ ਸੀ ਲੱਗਦਾ ਕਿ ਮੈਂ ਆਪਣੇ ਤੋਂ ਉੱਚਿਆਂ ਨੂੰ ਦੇਖਾਂ ਅਤੇ ਮੇਰੇ ਮਨ 'ਚ ਹੋਵੇ ਵੀ ਮੈਂ ਅਮੀਰ ਹੋਵਾਂ। ਨਹੀਂ, ਕਹਿੰਦੇ ਮੇਰੇ ਮਨ 'ਚ ਇਹੋ ਜਿਹਾ ਕੁਝ ਵੀ ਨਹੀਂ ਸੀ।
ਕਹਿੰਦੇ ਮੈਂ ਆਟੋ ਚਲਾਉਣਾ, ਸ਼ਾਮ ਨੂੰ ਜਿੰਨਾ ਕੁ ਵੀ ਮੇਰਾ ਬਚਣਾ ਓਨਾ ਮੈਂ ਕਿਰਾਏ ਆਟੋ ਵਾਲੇ ਮਾਲਿਕ ਨੂੰ ਦੇ ਦੇਣਾ, ਜਿੰਨਾ ਵੀ ਉਹਨੇ ਲਿਖੀ ਹੋਣੀ ਕਿਸ਼ਤ ਵੀ ਇੰਨਾ ਤੁਸੀਂ ਮੈਨੂੰ ਦੇਣਾ ਹੈ। ਕਹਿੰਦੇ ਉਹ ਦੇ ਕੇ ਜਿੰਨਾ ਬਚ ਜਾਂਦਾ ਸੀ ਉਹ ਮੈਂ ਘਰੇ ਲਿਆਂਦਾ ਸੀ। ਘਰੇ ਜਿੱਦਣ ਮੈਂ ਆਉਂਦਾ, ਜਿੱਦਾਂ ਮੈਂ ਅੱਜ ਆਇਆ ਘਰ ਹੁਣ ਸ਼ਾਮ ਨੂੰ, ਕਹਿੰਦੇ ਕਦੀ ਆਟਾ, ਚੌਲ, ਦਾਲ ਜੋ ਵੀ ਵੀ ਪ੍ਰਸ਼ਾਦਾ ਪਾਣੀ ਬਣਾਉਣ ਲਈ ਉਹ ਸਭ ਕੁਛ ਮੈਂ ਲੈ ਆਉਂਦਾ ਸੀ। ਕਹਿੰਦੇ ਮੈਨੂੰ ਇੰਨਾ ਨਹੀਂ ਸੀਗਾ ਕਿ ਮੈਂ ਮਤਲਬ ਸਾਡੇ ਬਹੁਤ ਵਧੀਆ ਵੀ ਨਹੀਂ ਬਣਦਾ ਸੀ ਅਤੇ ਬਹੁਤ ਘਟੀਆ ਵੀ ਨਹੀਂ ਬਣਦਾ ਸੀ। ਚਲੋ ਕਹਿੰਦੇ ਕਿ ਪਰਮਾਤਮਾ ਦਾ ਸ਼ੁਕਰ ਕਰੀਦਾ ਸੀ ਕਿ ਚਲੋ ਸ਼ਾਮ ਦੇ ਟਾਈਮ ਅਸੀਂ ਭੁੱਖੇ ਤਾਂ ਨਹੀਂ ਸੌਂਦੇ, ਰੋਟੀ ਖਾ ਕੇ ਹੀ ਸੋਈਦਾ। ਜੇ ਪਰਮਾਤਮਾ ਨੇ ਸਾਨੂੰ ਜੀਵਨ ਦਿੱਤਾ ਹੈ ਨਾ, ਅਤੇ ਜੇ ਉਹਨੇ ਸਾਨੂੰ ਜ਼ਿੰਦਗੀ ਬਖਸ਼ੀ ਹੈ ਨਾ, ਰਾਤ ਨੂੰ ਉਹ ਰੋਟੀ ਖਾਣ ਤੋਂ ਬਿਨਾਂ ਨਹੀਂ ਸੌਣ ਆਊਗਾ। ਪਰਮਾਤਮਾ ਨੇ ਕਿਤੇ ਨਾ ਕਿਤੇ ਤੁਹਾਡਾ ਬੰਦੋਬਸਤ ਜ਼ਰੂਰ ਕੀਤਾ ਹੁੰਦਾ ਹੈ। ਜੇ ਪਰਮਾਤਮਾ ਦੀ ਦਇਆ ਨਾਲ ਸਾਡੀ ਕਿਤੇ ਕੋਈ ਇੱਕ ਜਗ੍ਹਾ ਤੋਂ ਸਾਡੀ ਕਿਤੇ ਕੋਈ ਟੁੱਟ ਵੀ ਜਾਵੇ ਨਾ, ਵੀ ਮਤਲਬ ਇਸ ਪਾਸਿਓਂ ਕੰਮ ਸਾਡਾ ਬੰਦ ਹੋ ਜਾਵੇ ਅਤੇ ਦੂਜੇ ਪਾਸਿਓਂ ਪਰਮਾਤਮਾ ਰਾਹ ਖੋਲ੍ਹ ਦਿੰਦਾ ਹੈ। ਸਿਰਫ ਸਾਨੂੰ ਉਹਨਾਂ ਨਜ਼ਰਾਂ ਨਾਲ ਦੇਖਣ ਦੀ ਲੋੜ ਹੈ ਕਿ ਅਸੀਂ ਉਹ ਦੇਖ ਸਕਦੇ ਹਾਂ, ਅਸੀਂ ਉਸ ਨੂੰ ਸਮਝ ਸਕਦੇ ਹਾਂ, ਅਸੀਂ ਪਰਮਾਤਮਾ ਨਾਲ ਚਰਨੀ ਲੱਗੇ ਹਾਂ ਅਤੇ ਪਰਮਾਤਮਾ ਨੇ ਸਾਡੇ ਲਈ ਬੜੇ ਰਾਹ ਖੋਲ੍ਹੇ ਹੋਣੇ ਹੈ। ਕਹਿੰਦੇ ਕਿ ਮੈਂ ਨਾ ਗੁਰਦੁਆਰਾ ਸਾਹਿਬ ਜਾਣ ਵਾਲੀਆਂ ਸਵਾਰੀਆਂ ਵੀ ਮਤਲਬ ਸਾਡੇ ਉੱਥੇ ਸ਼ਹੀਦਾਂ ਦਾ ਕਹਿੰਦੇ ਗੁਰਦੁਆਰਾ ਸੀ, ਕਹਿੰਦੇ ਮੈਂ ਗੁਰਦੁਆਰਾ ਸਾਹਿਬ ਜਾਣ ਵਾਲੀਆਂ ਸਵਾਰੀਆਂ ਢੋਂਦਾ ਹੁੰਦਾ ਸੀ। ਹਰ ਸੰਡੇ ਨੂੰ ਮੈਂ ਇਹੀ ਡਿਊਟੀ ਲਾਉਂਦਾ ਸੀ ਕਿ ਮੈਂ ਗੁਰਦੁਆਰਾ ਸਾਹਿਬ ਸਵਾਰੀਆਂ ਛੱਡ ਕੇ ਆਵਾਂ। ਕਹਿੰਦੇ ਮੈਂ ਜਿੰਨੀ ਵਾਰ ਆਟੋ 'ਚ ਜਾਵਾਂ, ਮੈਂ ਗੁਰਦੁਆਰਾ ਸਾਹਿਬ ਦੇ ਅੱਗੇ ਆਟੋ ਲਾ ਕੇ ਸਵਾਰੀਆਂ, ਜਿੱਦਾਂ ਇੱਕ ਵਾਰ ਹੁਣ ਮੈਂ ਸਵਾਰੀਆਂ ਛੱਡਣ ਗਿਆ ਹਾਂ, ਕਹਿੰਦਾ ਕਿ ਮੈਂ ਛੱਡ ਦੇਣੀਆਂ ਸਵਾਰੀਆਂ ਉੱਥੇ, ਕਹਿੰਦੇ ਮੈਂ ਫੇਰ ਮੱਥਾ ਟੇਕਣਾ ਗੁਰਦੁਆਰਾ ਸਾਹਿਬ 'ਚੋਂ, ਚਲੋ ਮੈਂ ਪ੍ਰਸ਼ਾਦਾ ਪਾਣੀ ਛਕਣਾ, ਫਿਰ ਮੈਂ ਆਪਣਾ ਦੂਜਾ ਗੇੜਾ ਲੈ ਕੇ ਫਿਰ ਮੈਂ ਆ ਜਾਣਾ, ਫਿਰ ਮੈਨੂੰ ਕੁਝ ਸਵਾਰੀਆਂ ਮਿਲ ਜਾਣੀਆਂ, ਮੈਂ ਫਿਰ ਉਹੀ ਗੁਰਦੁਆਰਾ ਸਾਹਿਬ ਲੈ ਆਉਣੀਆਂ। ਚਲੋ ਕਹਿੰਦੇ ਇੱਕ ਦੋ ਵਾਰ ਤਾਂ ਕਹਿੰਦੇ ਹਫ਼ਤੇ ਵਿੱਚੋਂ ਸੰਡੇ ਐਤਵਾਰ ਨੂੰ ਤਾਂ ਬਹੁਤ ਹੀ ਜ਼ਿਆਦਾ ਸਵਾਰੀਆਂ ਮਿਲ ਜਾਂਦੀਆਂ ਸੀ। ਉੱਦਾਂ ਚਲੋ ਰੋਜ਼ਾਨਾ ਜਿੱਥੇ ਤੱਕ ਮੇਰਾ ਰੂਟ ਸੀ, ਜਿੰਨਾ ਕੁ ਤੱਕ ਮੈਂ ਜਾਣਾ ਹੁੰਦਾ ਸੀ, ਮੈਂ ਉਨਾ ਕੁ ਜਾਂਦਾ ਸੀ, ਵੀ ਚਲੋ ਕੋਈ ਕਮੀ ਨਹੀਂ ਸੀਗੀ। ਕਹਿੰਦੇ ਮੈਂ ਐਵੇਂ ਹੀ ਕਰਦਾ ਗਿਆ, ਨਾਲੇ ਤਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲੈਣਾ, ਨਾਲੇ ਮੈਂ ਹਰ ਐਤਵਾਰ ਦੀ ਐਤਵਾਰ ਗੁਰਦੁਆਰਾ ਸਾਹਿਬ ਜਾ ਕੇ ਬਾਣੀ ਵੀ ਸੁਣਿਆ ਕਰਨੀ ਅਤੇ ਪਾਠ ਕਰਨ ਦਾ ਚਲੋ ਮੇਰੇ ਕੋਲ ਟਾਈਮ ਨਹੀਂ ਹੁੰਦਾ ਸੀ, ਮੈਂ ਆਟੋ ਵਿੱਚ ਹੀ ਆਪਣੇ ਪਾਠ ਲਗਾ ਲੈਂਦਾ ਸੀ। ਮੈਂ ਆਟੋ ਵਿੱਚ ਹੀ ਪਾਠ ਸਿਮਰਨ ਮੇਰੇ ਚੱਲਦਾ ਰਹਿੰਦਾ ਸੀ। ਸਵਾਰੀਆਂ ਵੀ ਚਲੋ ਮੇਰੇ ਨਾਲ ਜਾਂਦੀਆਂ ਸੀ, ਆਉਂਦੀਆਂ ਸੀ। ਚਲੋ ਕਹਿੰਦੇ ਮੇਰਾ ਗੁਜ਼ਾਰਾ ਵਧੀਆ ਚੱਲਣ ਲੱਗ ਗਿਆ ਸੀ, ਬਹੁਤ ਵਧੀਆ ਗੁਜ਼ਾਰਾ ਚੱਲਣ ਲੱਗ ਗਿਆ। ਕਹਿੰਦੇ ਕਿ ਸਿੱਧੇ ਰਾਸਤੇ 'ਤੇ ਪਾਉਣ ਵਾਲਾ ਨਾ ਕੋਈ ਕੋਈ ਹੁੰਦਾ ਹੈ ਅਤੇ ਬੁਰੇ ਰਸਤੇ ਪਾਉਣ ਵਾਲਾ ਵੀ ਕੋਈ ਕੋਈ ਹੁੰਦਾ ਹੈ। ਕਹਿੰਦੇ ਮੈਂ ਪਹਿਲਾਂ ਹਜੇ ਕਹਿੰਦੇ ਜਦੋਂ ਮੈਂ ਸ਼ੁਰੂ ਸ਼ੁਰੂ 'ਚ ਆਟੋ ਕਹਿੰਦੇ ਸਟਾਰਟ ਕੀਤਾ ਸੀ, ਮੈਂ ਮੀਟ ਸ਼ਰਾਬ ਪੀਂਦਾ ਸੀ। ਕਹਿੰਦਾ ਇੱਕ ਵਾਰ ਨਾ ਕਹਿੰਦਾ ਰਾਸਤੇ 'ਚ ਜਾਂਦੇ ਹੋਏ ਨਾ ਇੱਕ ਆਟੋ ਵਾਲੇ ਦਾ ਐਕਸੀਡੈਂਟ ਹੋ ਗਿਆ ਸੀ। ਕਹਿੰਦੇ ਮੇਰੇ ਆਟੋ 'ਚ ਵੀ ਸਵਾਰੀਆਂ ਬੈਠੀਆਂ ਸਨ, ਉਹਦੇ ਆਟੋ 'ਚ ਵੀ ਸਵਾਰੀਆਂ ਬੈਠੀਆਂ ਸਨ। ਉਹ ਭਾਈ ਦਾ ਇੰਨਾ ਬੁਰਾ ਐਕਸੀਡੈਂਟ ਹੋਇਆ ਸੀ ਕਿ ਬਚਣਾ ਤਾਂ ਨਾ ਮੁਸ਼ਕਿਲ ਹੀ ਲੱਗ ਰਿਹਾ ਸੀ, ਪਰ ਚਲੋ ਪਰਮਾਤਮਾ ਦੀ ਕਿਰਪਾ ਨਾਲ ਬਚ ਹੀ ਗਿਆ, ਸਿਰਫ ਲੱਤਾਂ ਹੀ ਟੁੱਟੀਆਂ। ਅਤੇ ਜਦੋਂ ਉਸ ਭਾਈ ਨੂੰ ਚੁੱਕਿਆ ਜਾਂ ਦੇਖਿਆ ਗਿਆ ਤਾਂ ਉਹਨੇ ਸ਼ਰਾਬ ਪੀਤੀ ਹੋਈ ਸੀ, ਕੋਈ ਨਸ਼ਾ ਕੀਤਾ ਹੋਇਆ ਸੀ ਮਤਲਬ। ਅਤੇ ਦੇਖੋ, ਜੇ ਕੋਈ ਸ਼ਰਾਬੀ ਆਟੋ ਚਲਾਉਂਦਾ ਹੈ ਤਾਂ ਉਹਦੇ ਆਟੋ 'ਚ ਤਾਂ ਕੋਈ ਬਹਿੰਦਾ ਹੀ ਨਹੀਂ। ਉਹਨੇ ਚਲੋ ਪੀਤੀ ਵੀ ਸੀ ਅਤੇ ਥੋੜ੍ਹੀ ਜਿਹੀ ਚਲੋ ਕਾਹਲੀ ਵੀ ਸੀ ਵੀ ਚਲੋ ਮੈਂ ਜ਼ਿਆਦਾ ਵੱਧ ਤੇਜ਼ ਚਲਾ ਕੇ ਵੱਧ ਪੈਸੇ ਕਮਾ ਲਵਾਂ ਜਾਂ ਕੁਛ। ਕਹਿੰਦੇ ਮੈਂ ਪਹਿਲਾਂ ਸ਼ਰਾਬ ਵੀ ਪੀਂਦਾ ਸੀ, ਚਲੋ ਮੈਂ ਸ਼ਾਮ ਨੂੰ ਜਿੱਦਾਂ ਕਦੀ ਕਦੀ ਪੀ ਲੈਣੀ ਸੀ। ਕਹਿੰਦੇ ਉਸ ਦਿਨ ਤੋਂ ਮੇਰੇ ਮਨ 'ਚ ਇੰਨਾ ਧੱਕਾ ਮਿਲਿਆ ਵੀ ਆਟੋ ਦੇ ਵਿੱਚ ਇੱਕ ਬਜ਼ੁਰਗ, ਕਹਿੰਦੇ ਲੇਡੀ ਬੈਠੀ ਸੀ, ਮੈਨੂੰ ਕੋਈ ਉਹਦਾ ਪਤਾ ਨਹੀਂ ਵੀ ਕੌਣ ਸੀ ਅਤੇ ਕੌਣ ਨਹੀਂ ਸੀ। ਕਹਿੰਦੇ ਕਿ ਉਹਨਾਂ ਨੇ ਬੜੇ ਪਿਆਰ ਨਾਲ ਮੈਨੂੰ ਕਿਹਾ ਕਿ ਪੁੱਤ, ਇਸ ਬੰਦੇ ਨੂੰ ਕੀ ਹੋਇਆ? ਕਹਿੰਦੇ ਮੈਂ ਦੱਸਿਆ ਕਿ ਮਾਤਾ ਜੀ, ਇਹਨਾਂ ਨੇ ਲੱਗਦਾ ਦਾਰੂ ਪੀਤੀ ਹੋਈ ਹੈ ਅਤੇ ਇਹ ਤਾਂ ਵੀ ਡਰਾਈਵ ਕਰ ਰਿਹਾ ਹੈ, ਵੀ ਆਟੋ ਚਲਾ ਰਿਹਾ ਹੈ, ਅਤੇ ਤਾਂ ਕਰਕੇ ਐਕਸੀਡੈਂਟ ਹੋਇਆ। ਕਹਿੰਦੇ ਉਹ ਮਾਤਾ ਨੇ ਕਿਹਾ, ਪੁੱਤ ਤੂੰ ਵੀ ਆਟੋ ਚਲਾਉਂਦਾ ਹੈ, ਵੀ ਮੇਰਾ ਪੁੱਤ ਬਣ ਕੇ ਨਾ ਕਦੀ ਦਾਰੂ ਨਾ ਪੀਆ ਕਰ ਅਤੇ ਵੀ ਮਸੀਂ ਤਾਂ ਗੁਜ਼ਾਰਾ ਚੱਲਦਾ ਹੈ। ਕਹਿੰਦੇ ਇਹੋ ਜਿਹੀ ਗੱਲ ਉਸ ਮਾਤਾ ਨੇ ਕਹੀ ਵੀ ਦਾਰੂ ਨਾ ਪੀਣੀ ਚਾਹੀਦੀ ਸਾਨੂੰ, ਵੀ ਸਾਨੂੰ ਵਧੀਆ ਕੰਮ ਕਰਨੇ ਚਾਹੀਦੇ ਨੇ, ਪਰਮਾਤਮਾ ਦੇ ਚਰਨੀ ਲੱਗਣਾ ਚਾਹੀਦਾ ਹੈ। ਕਹਿੰਦੇ ਉਸ ਦਿਨ ਮੇਰੇ ਮਨ 'ਚ ਬਹੁਤ ਹੀ ਗਹਿਰਾ ਲੱਗਾ ਛਾਪ ਜਿਹੀ, ਵੀ ਮੇਰੇ ਮਨ ਨੂੰ ਬਹੁਤ ਧੱਕਾ ਲੱਗਾ ਕਿ ਮੈਂ ਸ਼ਰਾਬ ਨਹੀਂ ਪੀਣੀ। ਕਿਸੇ ਅਣਜਾਣ ਨੇ ਮੈਨੂੰ ਆਹ ਗੱਲ ਕਹੀ ਹੈ ਵੀ ਪਤਾ ਨਹੀਂ ਕਿਸ ਰੂਪ 'ਚ ਪਰਮਾਤਮਾ ਨੇ ਆ ਕੇ ਮੈਨੂੰ ਇਹ ਗੱਲ ਕਹੀ ਹੈ। ਕਹਿੰਦੇ ਮੈਂ ਨਾ ਸੁਣ ਲਿਆ, ਮੰਨ ਲਿਆ, ਪੂਰਾ ਧਿਆ ਲਿਆ ਕਿ ਮੈਂ ਕਦੇ ਵੀ ਸ਼ਰਾਬ, ਮੀਟ, ਆਂਡੇ ਨੂੰ ਹੱਥ ਨਹੀਂ ਲਾਉਣਾ। ਕਹਿੰਦੇ ਉਸ ਦਿਨ ਤੋਂ ਬਾਅਦ ਮੈਂ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ ਜਾਣ ਲੱਗ ਪਿਆ। ਹਰ ਸੰਡੇ ਨੂੰ ਕਹਿੰਦੇ ਸੰਗਤਾਂ ਉੱਥੇ ਚੁਪਹਿਰਾ ਸਾਹਿਬ ਕਰਦੀਆਂ ਸੀ ਅਤੇ ਮੈਂ ਵੀ ਕਹਿੰਦੇ ਚੁਪਹਿਰਾ ਸਾਹਿਬ ਕਰਨ ਲੱਗ ਪਿਆ ਐਤਵਾਰ ਦੀ ਐਤਵਾਰ। ਨਾਲੇ ਮੈਂ ਆਟੋ 'ਚ ਸਵਾਰੀਆਂ ਲੈ ਜਾਣੀਆਂ, ਸਵੇਰ ਤੋਂ ਦਸ ਵਜੇ ਤੱਕ ਜਿੰਨੀਆਂ ਕੁ ਮੇਰੇ ਕੋਲ ਗੇੜੇ ਲੱਗਣੇ ਮੈਂ ਲਾ ਲਿਆ ਕਰਨੇ, ਮੇਰੀ ਦਿਹਾੜੀ ਵਧੀਆ ਪੈ ਜਾਂਦੀ ਸੀ। ਕਹਿੰਦੇ ਕਿਉਂਕਿ ਸੰਗਤਾਂ ਬਹੁਤ ਹੀ ਜਾਂਦੀਆਂ ਨੇ, ਇਹ ਤਾਂ ਹੈ ਨਹੀਂ ਕਿ ਅੱਜ ਗਈ ਅਤੇ ਦੂਜੇ ਦਿਨ ਨਾ ਗਈ। ਕਹਿੰਦੇ ਬਹੁਤ ਵਧੀਆ ਮੇਰਾ ਕੰਮ ਚੱਲਣ ਲੱਗ ਪਿਆ। ਕਹਿੰਦੇ ਮੇਰੇ ਕੋਲ ਇੱਕ ਆਟੋ ਸੀ, ਮੈਂ ਇੱਕ ਆਟੋ ਆਪਣਾ ਖਰੀਦ ਲਿਆ, ਇੱਕ ਮੇਰਾ ਹੋਰ ਸੀ। ਕਹਿੰਦੇ ਫਿਰ ਮੇਰੇ ਦੋ ਆਟੋ ਹੋ ਗਏ। ਕਹਿੰਦੇ ਪਰਮਾਤਮਾ ਦੀ ਕਿਰਪਾ ਇੰਨੀ ਵਰਤਾਈ, ਇੰਨੀ ਵਰਤਾਈ ਕਿਰਪਾ ਕਿ ਮੈਂ ਇੱਕ ਘਰ ਖਰੀਦ ਲਿਆ। ਆਟੋ ਤਾਂ ਮੇਰੇ ਕੋਲ ਦੋ ਹੋ ਗਏ ਆ। ਕਹਿੰਦੇ ਕਮਾਈ ਦੇ ਸਾਧਨ ਮੇਰੇ ਕੋਲ ਵਧੇ ਅਤੇ ਮੈਂ ਇੱਕ ਘਰ ਖਰੀਦਿਆ। ਕਹਿੰਦੇ ਜਦੋਂ ਮੈਂ ਘਰ ਲਿਆ ਨਾ, ਉਹ ਘਰ ਮੇਰਾ ਥੋੜ੍ਹਾ ਵੱਡਾ ਸੀ। ਕਹਿੰਦੇ ਉਹਦੇ ਵਿੱਚ ਮਿਸਤਰੀ ਦੇ ਨਾਲ ਨਕਸ਼ਾ ਬਣਵਾਇਆ। ਪਹਿਲਾਂ ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਇੱਕ ਕਮਰਾ ਛੋਟਾ ਜਿਹਾ ਇਹੋ ਜਿਹਾ ਹੋਵੇ ਵੀ ਜਿਹਦੇ ਵਿੱਚ ਮੈਂ ਆਪਣੇ ਗੁਰੂ ਦਾ ਪਾਠ ਕਰ ਸਕਿਆ ਕਰਾਂ। ਮੇਰੇ ਗੁਰੂ ਦਾ ਇੱਕ ਕਮਰਾ ਜ਼ਰੂਰ ਬਣਾਉਣਾ ਇਸ ਘਰ ਵਿੱਚ। ਜਦੋਂ ਕਹਿੰਦੇ ਇਹੋ ਜਿਹੇ ਮਨ ਦੇ ਵਿੱਚ ਵਿਚਾਰ ਆਉਣ ਲੱਗ ਪਿਆ ਨਾ ਕਿ ਮੈਂ ਆਪਣੇ ਗੁਰੂ ਦੇ ਵਾਸਤੇ ਵੀ ਘਰ ਵਿੱਚ ਜਗ੍ਹਾ ਬਣਾਉਣੀ ਹੈ ਨਾ, ਅਤੇ ਜੇ ਗੁਰੂ ਨੂੰ ਅਸੀਂ ਆਪ ਨਿਵਾਜਦੇ ਹਾਂ ਤਾਂ ਸਾਨੂੰ ਹੋਰ ਕਮੀ ਹੀ ਕੀ ਰਹਿ ਜਾਂਦੀ। ਜਿਸ ਘਰ ਵਿੱਚ ਗੁਰੂ ਹੋਵੇ, ਜਿਸ ਘਰ ਵਿੱਚ ਗੁਰੂ ਦਾ ਬਾਣੀ ਪੜ੍ਹੀ ਜਾਂਦੀ ਹੈ, ਜਿਸ ਘਰ ਵਿੱਚ ਗੁਰੂ ਦਾ ਪਹਿਰਾ ਲੱਗਿਆ ਹੁੰਦਾ ਹੈ ਕਿ ਵਾਹਿਗੁਰੂ ਜੀ ਆਓ ਇੱਥੇ ਨਿਵਾਜੋ, ਵਾਹਿਗੁਰੂ ਜੀ ਬੈਠੋ, ਸਵੇਰੇ ਉੱਠੋ, ਹਾਂਜੀ ਵਾਹਿਗੁਰੂ ਜੀ ਮੈਂ ਤੁਹਾਡੀ ਗੋਦ ਵਿੱਚ ਬੈਠਣ ਲੱਗਾ ਹਾਂ, ਵਾਹਿਗੁਰੂ ਜੀ ਮੈਂ ਪਾਠ ਕਰਨ ਲੱਗਾ ਹਾਂ, ਸੱਚੇ ਪਾਤਸ਼ਾਹ ਜੀ ਤੁਸੀਂ ਮੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ ਬਸ, ਕਿ ਮੈਂ ਬਾਣੀ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜ ਸਕਾਂ। ਹੇ Waheguru ਜੀ, ਮੈਂ ਪਾਠ ਕਰਨ ਲੱਗਾ, ਮੇਰੇ ਮਨ 'ਚ ਮਾੜੇ ਵੀ ਵਿਕਾਰ ਬਿਲਕੁਲ ਨਾ ਆਉਣ, ਮਾੜੇ ਫੁਰਨੇ ਕਦੇ ਨਾ ਆਉਣ। ਕਈ ਵੇਲੇ ਐਵੇਂ ਹੁੰਦਾ ਹੈ, ਅਸੀਂ ਪਾਠ ਕਰਦੇ ਹਾਂ, ਗੁਟਕਾ ਸਾਹਿਬ ਸਾਡੇ ਹੱਥ ਵਿੱਚ ਹੁੰਦਾ ਹੈ, ਪਰ ਸਾਡਾ ਮਨ ਅਤੇ ਸਾਡਾ ਦਿਮਾਗ ਕਿਤੇ ਹੋਰ ਚੱਲ ਰਿਹਾ ਹੁੰਦਾ। ਕੋਈ ਕੰਮਾਂ ਪਿੱਛੇ ਭੱਜੀ ਜਾਂਦਾ ਹੈ, ਕੋਈ ਕਿਤੇ ਕਿਤੇ ਭੱਜੀ ਜਾਂਦਾ ਹੈ, ਕੋਈ ਕਿਸੇ ਰਿਸ਼ਤੇਦਾਰ ਦੀ ਗੱਲ ਸੋਚਦਾ ਹੈ ਕਿ ਕਿਸੇ ਨੇ ਮੈਨੂੰ ਕੀ ਕਿਹਾ ਸੀ, ਮੈਨੂੰ ਫਲਾਣੇ ਨੇ ਇਹ ਕਿਹਾ ਸੀ। ਇਹੋ ਜਿਹੀਆਂ ਗੱਲਾਂ ਤੋਂ ਵੀ Waheguru ਰੋਕਣ ਮੈਨੂੰ। Waheguru ਜੀ, ਮੇਰੇ ਮਨ 'ਚ ਇਹ ਵਿਚਾਰ ਕਦੇ ਵੀ ਨਹੀਂ ਆਉਣੇ ਚਾਹੀਦੇ, ਉਲਟੇ ਵਿਚਾਰ ਕਦੇ ਵੀ ਨਾ। ਕਹਿੰਦੇ ਕਿ ਚਲੋ ਸਾਡਾ ਘਰ ਬਣ ਗਿਆ, ਕਹਿੰਦੇ ਬਾਬਾ ਜੀ ਦਾ ਕਮਰਾ ਬਣਾਇਆ ਮੈਂ ਵੱਡਾ ਸਾਰਾ ਸਰੂਪ, ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਵਿੱਚ ਲਵਾਇਆ, ਜੋਤ ਲਗਾਈ। ਮੈਂ ਹਰ ਸੰਡੇ ਜੋਤ ਜ਼ਰੂਰ ਜਗਾਉਂਦਾ ਸੀ। ਵੈਸੇ ਤਾਂ ਮੈਂ ਰੋਜ਼ ਜੋਤ ਜਗਾਉਂਦਾ ਸੀ, ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਪਾਠ ਕਰਨਾ, ਜੋਤ ਲਾਉਣੀ। ਕਹਿੰਦੇ ਮੇਰੀ ਇੰਨੀ ਤਮਾ ਹੋ ਗਈ, ਮੈਂ ਹੁਣ ਅੰਮ੍ਰਿਤ ਛਕਣਾ ਚਾਹਿਆ, ਕਿਉਂਕਿ ਮੈਂ ਹੁਣ ਪੂਰਾ ਪੱਕਾ ਸਿੱਖ ਬਣ ਚੁੱਕਿਆ ਸੀ ਇੱਕ ਤਰ੍ਹਾਂ। ਪਹਿਲਾਂ ਆਪਾਂ ਜਦੋਂ ਆਮ ਅਸੀਂ ਉਂਝ ਵੀ ਸਿੱਖ ਕਹਿਲਾਉਂਦੇ ਹਾਂ, ਅਸੀਂ ਸਰਦਾਰ ਹਾਂ, ਅਸੀਂ ਸਿੱਖ ਕਹਿਲਾਉਂਦੇ ਹਾਂ, ਪਰ ਨਹੀਂ, ਜਦ ਤੱਕ ਬੰਦਾ ਇਹ ਜਿਹੜੇ ਦੁਨਿਆਵਿਕ ਪ੍ਰੇਮੀ ਦੁਨਿਆਵਿਕ ਪਦਾਰਥਾਂ ਦਾ ਤਿਆਗ ਨਹੀਂ ਨਾ ਕਰਦਾ, ਵੀ ਸ਼ਰਾਬ, ਮਿੰਡਾ, ਆਂਡਾ, ਮੀਟ, ਮਛਲੀ, ਇਹ ਸਭ ਕੁਛ ਦਾ ਤਿਆਗ ਕਰਕੇ ਫਿਰ ਉਹ ਪੱਕਾ ਸਿੱਖ ਬਣਦਾ ਹੈ। ਉਸ ਤੋਂ ਬਾਅਦ ਵੀ ਹਜੇ ਇੱਕ ਆਪਣੀ ਪ੍ਰੀਖਿਆ ਰਹਿੰਦੀ ਹੁੰਦੀ ਹੈ, ਦਇਆ ਭਾਵਨਾ, ਹੰਕਾਰ ਨਾ ਕਰਨਾ। ਸਾਡੇ ਗੁਰੂ ਨੇ ਤਾਂ ਸਾਨੂੰ ਭੇਦਭਾਵ ਕਰਨਾ ਹੀ ਨਹੀਂ ਸਿਖਾਇਆ, ਸਾਡੇ ਗੁਰੂ ਨੇ ਸਾਨੂੰ ਹੰਕਾਰ ਕਰਨਾ ਵੀ ਨਹੀਂ ਸਿਖਾਇਆ, ਸਾਡੇ ਗੁਰੂ ਨੇ ਕਿਸੇ ਦੇ ਉੱਤੇ ਦੋਸ਼ ਲਾਉਣਾ ਵੀ ਨਹੀਂ ਸਿਖਾਇਆ, ਸਾਡੇ ਗੁਰੂ ਨੇ ਇਹਨਾਂ ਵਿੱਚੋਂ ਕੁਝ ਵੀ ਨਹੀਂ ਸਿਖਾਇਆ। ਸਾਡੇ ਗੁਰੂ ਨੇ ਤਾਂ ਸਿਰਫ ਮਿਲ ਕੇ ਵੰਡ ਛਕਣ, ਇਕੱਠੇ ਸੰਗਤ ਪੰਗਤ ਕਰਨ ਨੂੰ ਕਿਹਾ ਹੈ, ਬਾਣੀ ਨਾਲ ਜੁੜਨ ਨੂੰ ਕਿਹਾ ਹੈ, ਕਿਰਤ ਕਰੋ ਅਤੇ ਵੰਡ ਕੇ ਛਕੋ ਕਿਹਾ ਹੈ। ਕਹਿੰਦੇ ਕਿ ਮੇਰਾ ਘਰ ਵੀ ਵਧੀਆ ਬਣ ਗਿਆ। ਫਿਰ ਕਹਿੰਦੇ ਹੋਰ ਮੇਰਾ ਇੱਕ ਆਟੋ ਹੋ ਗਿਆ। ਕਹਿੰਦੇ ਫਿਰ ਚਲੋ ਮੈਂ ਹੁਣ ਆਪਣੇ ਮੈਂ ਆਟੋਆਂ ਦਾ ਡੀਲਰ ਬਣ ਗਿਆ, ਵੀ ਮੇਰੇ ਕੋਲ ਇੰਨੇ ਆਟੋ ਹੋ ਗਏ ਕਿ ਮੈਂ ਖੁਦ ਇੱਕ ਡੀਲਰ ਬਣ ਗਿਆ, ਕਿਉਂਕਿ ਮੇਰੇ ਕੋਲ ਤਾਂ ਖੁਦ ਕਿੰਨੇ ਸਾਰੇ ਆਟੋ ਚੱਲਣ ਲੱਗ ਪਏ। ਹੁਣ ਮੈਂ ਮਾਲਕ ਬਣ ਚੁੱਕਿਆ ਸੀ, ਮੇਰੇ ਇੰਨੇ ਚੱਲਦੇ ਸੀਗੇ ਆਟੋ 'ਚ ਮੈਨੂੰ ਬਹੁਤ ਪੈਸੇ ਆਉਣ ਲੱਗ ਪਏ ਸੀ। ਕਹਿੰਦੇ ਹੁਣ ਮੈਂ ਨਾ ਇਹ ਵੀ ਸੋਚਿਆ ਕਿ ਕਿਉਂ ਨਾ ਪਰਮਾਤਮਾ ਨੇ ਮੈਨੂੰ ਇੰਨਾ ਕੁਛ ਦਿੱਤਾ ਹੈ, ਕੁਛ ਮੈਂ ਵੀ ਕਰਾਂ ਕਿ ਪਰਮਾਤਮਾ ਦੇ ਨਾਲ ਹੀ ਜੁੜਿਆ ਰਵਾਂ, ਕਿਤੇ ਇਹ ਨਾ ਹੋਵੇ ਕਿ ਮੇਰਾ ਹੰਕਾਰ ਹੀ ਮੇਰੇ ਨਾਲ ਜੁੜ ਜਾਵੇ। ਹੰਕਾਰ ਹੋ ਜਾਂਦਾ ਨਾ ਬੰਦੇ ਕੋਲ, ਜਦੋਂ ਥੋੜ੍ਹੇ ਜਿਹੇ ਪੈਸੇ ਆ ਜਾਣ ਨਾ, ਬੰਦੇ ਦੀ ਨਜ਼ਰ ਤਬਦੀਲ ਬਦਲ ਜਾਂਦੀ ਹੈ। ਜਦੋਂ ਬੰਦੇ ਦੇ ਕੋਲ ਥੋੜ੍ਹੇ ਜਿਹੇ ਪੈਸੇ ਆ ਜਾਣ, ਉਹਦਾ ਰੰਗ ਢੰਗ, ਉਹਦੇ ਕੱਪੜਿਆਂ ਦਾ ਢੰਗ, ਉਹਦੇ ਖਾਣ ਪੀਣ ਦਾ ਢੰਗ ਬਦਲ ਜਾਂਦਾ ਹੈ। ਅਤੇ ਅਕਲ 'ਤੇ ਫਿਰ ਪੱਥਰ ਪੈ ਜਾਂਦੇ ਨੇ ਵੀ ਹਾਂ ਹਾਂ ਸਾਡੇ ਕੋਲ ਤਾਂ ਪੈਸਾ ਹੈ, ਲੈ ਮਾੜੇ ਮੋਟੇ ਬੰਦੇ ਨਾਲ ਤਾਂ ਕਦੀ ਕੋਈ ਗੱਲ ਹੀ ਨਹੀਂ ਕਰਦਾ। ਕਹਿੰਦੇ ਮੈਂ ਦਸਵੰਧ ਕੱਢਣਾ ਸ਼ੁਰੂ ਕਰਤੀ। ਕਹਿੰਦੇ ਕਿ ਇਹ ਗੱਲ ਸ਼ਰਤੀਆ ਗੱਲ ਹੈ ਕਿ ਤੁਸੀਂ ਜਿਸ ਦਿਨ ਤੋਂ ਆਪਣੇ ਗੁਰੂ ਲਈ ਦਸਵੰਧ ਕੱਢੋਗੇ ਨਾ, ਦਸ ਗੁਣਾ ਵੱਧ ਹੋ ਕੇ ਤੁਹਾਨੂੰ ਮਿਲੇਗਾ। ਕਹਿੰਦੇ ਮੈਂ ਅਜਮਾਇਆ ਹੋਇਆ ਨੁਸਖਾ ਹੈ ਕਿ ਮੈਂ ਦਸਵੰਧ ਕੱਢਣੀ ਸ਼ੁਰੂ ਕੀਤੀ ਸੀ। ਕਹਿੰਦੇ ਦੋ ਤਿੰਨ ਸਾਲ ਹੋ ਗਏ ਮੈਨੂੰ ਦਸਵੰਧ ਕੱਢਦੇ ਨੂੰ। ਕਹਿੰਦੇ ਮੈਂ ਇੱਕ ਟਰੱਕ ਲਿਆ, ਟਰੱਕ ਲਿਆ। ਕਹਿੰਦੇ ਮੇਰੇ ਕੋਲ ਵੀ ਬਹੁਤ ਜ਼ਿਆਦਾ ਪੈਸਾ ਸੀ, ਵੀ ਹੁਣ ਮੈਨੂੰ ਕਿਸੇ ਚੀਜ਼ ਦੀ ਲੱਗਦਾ ਹੀ ਨਹੀਂ ਸੀ ਕਿ ਦੁਨੀਆ ਦੇ ਉੱਤੇ ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਹੈ। ਨਾ ਕੋਈ ਧਾਗਾ, ਨਾ ਕੋਈ ਤਵੀਤ, ਸਿਰਫ ਬਾਣੀ, ਨਿਤਨੇਮ। ਅਤੇ ਬਾਣੀ ਨਾਲ ਜੁੜਨ ਨਾਲ ਕਹਿੰਦੇ ਮੇਰੀ ਜ਼ਿੰਦਗੀ ਬਦਲ ਗਈ। ਜ਼ਿੰਦਗੀ ਬਦਲੀ, ਮਾੜੇ ਕੰਮਾਂ ਤੋਂ ਛੁੱਟ ਗਿਆ, ਛੁਟਕਾਰਾ ਪੈ ਗਿਆ ਮਾੜੇ ਕੰਮਾਂ ਤੋਂ, ਬਿਲਕੁਲ ਵਧੀਆ ਜੀਵਨ ਹੋ ਗਿਆ। ਘਰ 'ਚ ਖੁਸ਼ਹਾਲੀ ਸੀ, ਬੱਚੇ ਵੀ ਸੀ, ਚਲੋ ਵਧੀਆ। ਜਦੋਂ ਤੱਕ ਬੱਚੇ ਜਵਾਨ ਹੋ ਗਏ ਤਦ ਤੱਕ ਆਪਣੇ ਆਪਣੇ ਪੈਰਾਂ 'ਤੇ ਸਾਰੇ ਸਟੈਂਡ, ਸਾਰਾ ਕੁਛ ਵਧੀਆ ਸੀ। ਕਿਤੇ ਇੱਕ ਆਟੋ ਚਲਾਉਂਦਾ ਸੀ, ਉਹ ਵੀ ਕਿਰਾਏ 'ਤੇ, ਕਿ ਕਿਸੇ ਰਾਤ ਨੂੰ ਕਿਸੇ ਦੀਆਂ ਕਿਸ਼ਤਾਂ ਦੇ ਕੇ ਫਿਰ ਜਿਹੜਾ ਬਚਦਾ ਸੀ, ਇੰਨੀ ਟੈਨਸ਼ਨ ਹੁੰਦੀ ਸੀ ਵੀ ਹਾਂ ਮੈਂ ਰਾਤ ਨੂੰ ਕਿਸੇ ਦਾ ਕਿਰਾਇਆ ਦੇ ਕੇ ਸੌਣਾ ਹੈ ਅਤੇ ਸਵੇਰੇ ਫਿਰ ਮੈਂ ਆਟੋ ਫੜਨਾ ਹੈ। ਅਤੇ ਜੇ ਉਹ ਵੀਰ ਵੀ ਕੋਈ ਚੱਜ ਦੀ ਮੱਤ ਨਾ ਲੈਂਦਾ, ਸ਼ਰਾਬ ਪੀ ਕੇ ਆਟੋ ਚਲਾਉਂਦਾ, ਅਤੇ ਫਿਰ ਜੋ ਹੋਣਾ ਸੀ ਉਹ ਉਹਦੀ ਕਿਸਮਤ ਸੀ। ਕਿਸਮਤ ਬਣਾਉਣੀ ਵਿਗਾੜਨੀ ਆਪਣੇ ਹੱਥ ਵੱਸ ਹੁੰਦੀ ਹੈ ਖਾਲਸਾ ਜੀ। ਕਿਸਮਤ ਤੁਸੀਂ ਬਣਾਉਣ ਨਾਲ ਚੱਲ ਜਾਓ, ਵਾਹਿਗੁਰੂ ਮਿਹਰ ਦਾ ਹੱਥ ਰੱਖ ਦੇਣਗੇ। ਤੁਸੀਂ ਵਿਗਾੜਨ ਨਾਲ ਚੱਲ ਜਾਓ ਤਾਂ ਵਾਹਿਗੁਰੂ ਨੇ ਤਾਂ ਕੁਝ ਨਹੀਂ ਕਰਨਾ, ਫਿਰ ਤਾਂ ਤੁਸੀਂ ਆਪ ਹੀ ਵਿਗਾੜਦੇ ਹੋ। ਕਹਿੰਦੇ ਜਿਸ ਤਨ ਬਾਣੀ ਵਿਸਰ ਜਾਏ, ਉਹ ਪੱਕਾ ਰੋਗੀ ਬਿਲਲਾਏ। ਵੈਸੇ ਤਾਂ ਪਰਮਾਤਮਾ ਸਭ ਦੇ ਨਾਲ ਹੈ। ਅਸੀਂ ਖੁਦ ਆਪਣੇ ਮਨ ਤੋਂ ਬਾਣੀ ਪੜ੍ਹਦੇ ਹਾਂ, ਆਪਣੇ ਖੁਦ ਮਨ ਨਾਲ ਬਾਣੀ ਦਾ ਉਚਾਰਨ ਕਰਿਆ ਕਰੋ, ਕਥਾ ਸੁਣਿਆ ਕਰੋ। ਕੀ ਪਤਾ ਨਹੀਂ ਕਿਹੜੇ ਦਿਨ ਤੁਸੀਂ ਕਿੰਨਾ ਕੁ ਪਾਠ ਕਰਨਾ ਹੈ ਕਿ ਵਾਹਿਗੁਰੂ ਇੰਨੇ ਖੁਸ਼ ਹੋ ਜਾਣੇ ਹਨ, ਤੁਹਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਹੋ ਜਾਣਾ ਹੈ ਕਿ ਤੁਹਾਡੇ ਸਾਰੇ ਹੀ ਕਾਜ ਸਵਰ ਜਾਣੇ ਹਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਦੇ ਪਰਿਵਾਰ 'ਤੇ ਮਿਹਰ ਕਰਨ, ਸਭ ਦੇ ਬੁਰੀਆਂ ਆਦਤਾਂ ਛੁਡਾਉਣ। ਖਾਲਸਾ ਜੀ, ਇਹੀ ਦੁਆ ਕਰਦੇ ਹਾਂ, ਇਹੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਇਸ ਕਥਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।